ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਦੇ ਪਏ ਹੋ can TV Punjabi, ਮੈਂ ਨਰਿੰਦਰ ਸਿੰਘ ਕਲੇਰ। ਇਸ ਵੇਲੇ ਦੀ ਵੱਡੀ ਖਬਰ ਪੰਜਾਬ ਦੀ ਕਾਂਗਰਸ ਦੇ ਵਿੱਚੋਂ ਨਿਕਲ ਕੇ ਸਾਹਮਣੇ ਆਉਂਦੀ ਪਈ ਹੈ। ਜ਼ਿਕਰੇ ਖਾਸ ਹੈ ਕਿ ਦਲਵੀਰ ਗੋਲਡੀ ਕਾਂਗਰਸ ਦੇ ਵਿੱਚ ਸਾਬਕਾ ਵਿਧਾਇਕ ਧੂਰੀ ਤੋਂ ਰਹੇ, ਜਿਨ੍ਹਾਂ ਦੇ ਵੱਲੋਂ ਇੱਕ ਸਾਲ ਪਹਿਲਾਂ ਲੋਕ ਸਭਾ ਦੇ ਵਿੱਚ ਆਮ ਆਦਮੀ ਪਾਰਟੀ ਦਾ ਪਲੜਾ ਫੜ ਲਿਆ ਸੀ। ਅਜਿਹੇ ਦੇ ਵਿੱਚ ਇੱਕ ਵਾਰ ਮੁੜ ਤੋਂ ਦਲਵੀਰ ਗੋਲਡੀ ਦੀ ਕਾਂਗਰਸ ਦੇ ਵਿੱਚ ਐਂਟਰੀ ਹੋ ਗਈ ਹੈ। ਇਸ ਤੋਂ ਪਹਿਲਾਂ ਵੀ ਜਦੋਂ ਉਹਨਾਂ ਦੇ ਘਰ ਤੇ ਕਾਂਗਰਸ ਦਾ ਝੰਡਾ ਲੱਗ ਗਿਆ ਸੀ, ਉਸ ਤੋਂ ਬਾਅਦ ਹੀ ਇਹ ਕਨਸੋਹਾਂ ਸੁਰਖੀਆਂ ਬਣਦੀਆਂ ਪਈਆਂ ਸਨ। ਪਰ ਅਜਿਹੇ ਦੇ ਵਿੱਚ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆਉਂਦੀ ਪਈ ਹੈ। ਪੰਜਾਬ ਕਾਂਗਰਸ ਇੰਚਾਰਜ ਭੂਪੇਸ਼ ਬਘੇਲ ਦੇ ਵੱਲੋਂ ਇਸ ਬਾਬਤ ਉਹਨਾਂ ਨੂੰ ਕਾਂਗਰਸ ਦੇ ਵਿੱਚ ਜੁਆਇਨਿੰਗ ਕਰਵਾਈ ਗਈ ਹੈ, ਜਿਸ ਦੇ ਵਿੱਚ ਸੀਐਲਪੀ ਲੀਡਰ ਪੰਜਾਬ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨਾਲ ਨਜ਼ਰ ਆਉਂਦੇ ਪਏ ਨੇ। ਪਰ ਦੂਸਰੇ ਪਾਸੇ ਇੱਕ ਪਾਸੇ ਭੁਲੱਥ ਤੋਂ ਵਿਧਾਇਕ ਰਹੇ ਸੁਖਪਾਲ ਸਿੰਘ ਖਹਿਰਾ ਦੇ ਨਾਲ ਜਿਸ ਤਰ੍ਹਾਂ ਦੂਰੀਆਂ ਵਧੀਆਂ, ਤੇ ਦੂਸਰੇ ਪਾਸੇ ਜਦੋਂ ਉਹ ਲੋਕ ਸਭਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿੱਚ ਰਹਿੰਦਿਆਂ ਹੀ ਕਾਂਗਰਸ ਦੇ ਇੰਚਾਰਜ ਪੰਜਾਬ ਜਿਹੜੇ ਹੈਗੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਪਤਨੀ ਦੀ ਜਦੋਂ ਲੋਕ ਸਭਾ ਦੇ ਵਿੱਚ ਉਹਨਾਂ ਦੀ ਉਮੀਦਵਾਰੀ ਆਉਂਦੀ ਹੈ ਤਾਂ ਉਹਨਾਂ ਦੇ ਹੱਕ ਦੇ ਵਿੱਚ ਪ੍ਰਚਾਰ ਕਰਦੇ ਨਜ਼ਰ ਆਏ ਸਨ। ਪਰ ਉਸ ਤੋਂ ਬਾਅਦ ਲਗਾਤਾਰ ਰੌਲੇ ਵਧਦੇ ਆਉਂਦੇ ਪਏ ਸਨ। ਇੱਕ ਪਾਸੇ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਮੁਖਾਲਫਤ ਕੀਤੀ ਗਈ ਸੀ, ਪਰ ਇਹਨਾਂ ਸਾਰੀਆਂ ਅਟਕਲਾਂ ਨੂੰ ਪਾਰ ਕਰਦੇ ਹੋਏ ਇੱਕ ਵਾਰ ਮੁੜ ਤੋਂ ਇੱਕ ਸਾਲ ਦੇ ਵੱਧ ਸਮੇਂ ਦੇ ਦੌਰਾਨ ਦਲਵੀਰ ਗੋਲਡੀ ਕਾਂਗਰਸ ਦੇ ਵਿੱਚ ਜੁਆਇਨ ਕਰ ਗਏ ਹੈ। ਉਹਨਾਂ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਆ ਕਿ ਬੱਚਿਆਂ ਤੋਂ ਗਲਤੀਆਂ ਹੁੰਦੀਆਂ ਰਹਿੰਦੀਆਂ ਨੇ, ਮੇਰੇ ਵੱਡੇ ਭਰਾ ਸੁਖਪਾਲ ਸਿੰਘ ਖਹਿਰਾ ਨੇ, ਮੇਰੇ ਵੱਡੇ ਅਜ਼ੀਜ਼ ਪ੍ਰਤਾਪ ਸਿੰਘ ਬਾਜਵਾ ਨੇ, ਉਹਨਾਂ ਨੇ ਕਿਹਾ ਕਿ ਉਹਨਾਂ ਦੇ ਘਰ ਘਰ ਦੇ ਵਿੱਚ ਹੀ ਇਹ ਉਹਨਾਂ ਦੀ ਇੱਕ ਵਾਰ ਮੁੜ ਤੋਂ ਐਂਟਰੀ ਹੋਈ ਹੈ। ਅਜਿਹੇ ਦੇ ਵਿੱਚ ਪੰਜਾਬ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਸਮੀਕਰਨ ਹੋਣਗੇ, ਤੇ ਨਾਲ ਦੀ ਨਾਲ ਇਸ ਬਾਬਤ ਵਧੇਰੇ ਗੱਲਬਾਤ ਕਰਦੇ ਹਾਂ ਮੇਰੇ ਸਹਿਯੋਗੀ ਕੁਲਵੰਤ ਸੰਧੌੜਵੀ ਦੇ ਨਾਲ।
ਹੈਲੋ।
ਕੁਲਵੰਤ ਜੀ, ਬੜੀ ਵੱਡੀ ਖਬਰ ਸਾਹਮਣੇ ਆਈ ਹੈ ਕਿ ਦਲਵੀਰ ਗੋਲਡੀ ਜਿਹੜੇ ਕਿ ਧੂਰੀ ਤੋਂ ਵਿਧਾਇਕ ਵੀ ਰਹੇ ਆ, ਇਸ ਤੋਂ ਪਹਿਲਾਂ ਲੋਕ ਸਭਾ ਦੇ ਦੌਰਾਨ ਆਮ ਆਦਮੀ ਪਾਰਟੀ ਦੇ ਵਿੱਚ ਜਾਂਦੇ ਆ, ਪਰ ਇੱਕਦਮ ਉਹਨਾਂ ਦੀ ਫਿਰ ਤੋਂ ਕਾਂਗਰਸ ਦੇ ਵਿੱਚ ਵਾਪਸੀ ਹੋ ਗਈ ਹੈ।
ਜੀ
ਜੇਕਰ ਕੁਝ ਲੋਕਾਂ ਨੂੰ ਇੰਜ ਲੱਗਦਾ ਪਿਆ ਹੈ ਕਿ ਵਿਧਾਇਕੀ ਦਾ ਰੌਲਾ ਆ, ਜੇਕਰ ਤੁਸੀਂ ਅੰਦਰ ਖਾਤੇ ਦੀ ਗੱਲ ਕੀਤੀ ਜਾਵੇ ਤਾਂ ਰੌਲਾ ਉਹ ਵਧਿਆ ਕਦੋਂ ਸੀ, ਕੀ ਕਾਰਨ ਕੀ ਬਣੇ ਸਨ?
ਜੀ ਦੇਖੋ, ਇਹ ਰੌਲਾ ਉਸ ਟਾਈਮ ਵਧਾ ਕਿਉਂਕਿ ਪਹਿਲਾਂ ਇਹ ਵਿਧਾਇਕ ਰਹੇ ਨੇ, ਕਿਉਂਕਿ ਇੱਕ ਇਹਨਾਂ ਸਭ ਤੋਂ ਲਾਈਮਲਾਈਟ 'ਚ ਉਦੋਂ ਆਏ ਸੀ ਜਦੋਂ ਧੂਰੀ ਟੂਲ ਪਲਾਜ਼ਾ ਲੱਗਿਆ ਸੀ। ਧੂਰੀ ਟੂਲ ਪਲਾਜ਼ੇ ਦੇ ਕੋਲ ਦੀ ਇਹਨਾਂ ਇੱਕ ਸੜਕ ਕੱਢੀ ਸੀ ਜਿਹੜੀ ਟੂਲ ਪਲਾਜ਼ਾ ਕੱਟ ਦਿੰਦੀ ਸੀਗੀ, ਲੋਕ ਉੱਥੋਂ ਸੌਖੇ ਹੋ ਕੇ ਲੰਘ ਜਾਂਦੇ ਸੀ, ਟੂਲ ਪਲਾਜ਼ਾ ਨਾਲ ਉਹਨਾਂ ਨੂੰ ਨਹੀਂ ਨਹੀਂ ਸੀ ਲੱਗਦਾ। ਤਾਂ ਕਰਕੇ ਉਦੋਂ ਸੁਰਖੀਆਂ ਦੇ ਵਿੱਚ ਦਲਵੀਰ ਗੋਲਡੀ ਦਾ ਨਾਮ ਆਇਆ ਸੀ, ਕਾਫੀ ਚਰਚਿਤ ਰਹੇ, ਲੋਕਾਂ ਦੇ ਮੁੱਦੇ ਸੁਣਦੇ ਰਹੇ। ਉਸ ਤੋਂ ਬਾਅਦ ਜਦੋਂ ਸੀਐਮ ਮਾਨ ਧੂਰੀ ਚੋਣ ਲੜਨ ਦਾ ਐਲਾਨ ਕਰਦੇ ਨੇ ਤਾਂ ਇਹ ਚੋਣ ਹਾਰ ਜਾਂਦੇ ਨੇ। ਉਸ ਤੋਂ ਬਾਅਦ ਇਹ ਦਾਅਵੇਦਾਰੀ ਠੋਕਦੇ ਨੇ ਕਿ ਮੈਂ ਸੰਗਰੂਰ ਤੋਂ ਐਮਪੀ ਦੀ ਚੋਣ ਲੜਾਂਗਾ, ਪਰ ਜਿਹੜੀ ਹਾਈ ਕਮਾਂਡ ਕਾਂਗਰਸ ਦੀ ਉਹ ਸੁਖਪਾਲ ਸਿੰਘ ਖਹਿਰਾ ਨੂੰ ਹੈਲੀਕਾਪਟਰ ਰਾਹੀਂ ਜਾਂ ਕਹਿ ਲਈਏ ਪੈਰਾਸ਼ੂਟ ਰਾਹੀਂ ਉਤਾਰ ਦਿੰਦੀ ਆ। ਤਾਂ ਇਹ ਬੜਾ ਨਿਰਾਸ਼ਾ ਚ ਆ ਜਾਂਦੇ ਨੇ, ਇਹਨਾਂ ਦੇ ਸਮਰਥਕ ਬੜੇ ਨਿਰਾਸ਼ਾ ਚ ਆ ਜਾਂਦੇ ਨੇ, ਤਾਂ ਇਹ ਵਿਰੋਧ ਵੀ ਕਰਦੇ ਨੇ। ਉਸ ਤੋਂ ਬਾਅਦ ਇਹ ਨਾਲ ਤੁਰਨ ਦੀ ਗੱਲ ਤਾਂ ਜ਼ਰੂਰ ਕਰਦੇ ਨੇ, ਪਰ ਜਦੋਂ ਸੁਖਪਾਲ ਖਹਿਰਾ ਨੂੰ ਦੇ ਨਾਲ ਇਹਨਾਂ ਨੂੰ ਪਾਰਟੀ ਦੇ ਵਿੱਚ ਬੁਲਾਇਆ ਨਹੀਂ ਜਾਂਦਾ, ਕਿਸੇ ਮੀਟਿੰਗ 'ਚ ਨਹੀਂ ਸੱਦਿਆ ਜਾਂਦਾ, ਕਿਸੇ ਇਕੱਠ 'ਚ ਨਹੀਂ ਸੱਦਿਆ ਜਾਂਦਾ, ਫਿਰ ਇਹ ਸਿੱਧੇ ਸਰੇਆਮ ਆ ਕੇ ਲਾਈਵ ਹੋ ਕੇ ਇਹ ਅਸਤੀਫਾ ਆਪਦਾ ਦੇ ਦਿੰਦੇ ਨੇ। ਉਸ ਤੋਂ ਬਾਅਦ ਭਗਵੰਤ ਮਾਨ ਦੇ ਨਾਲ ਜਾ ਕੇ ਮੀਤ ਹੇਰ ਦੀ ਸਪੋਰਟ ਕਰਦੇ, ਕਿਉਂਕਿ ਮੀਤ ਹੇਰ ਤੇ ਦਲਵੀਰ ਗੋਲਡੀ ਯੂਨੀਵਰਸਿਟੀ ਦੇ ਇਕੱਠੇ ਰਾਜਨੀਤੀ ਕਰਦੇ ਰਹੇ ਨੇ, ਪੜ੍ਹਦੇ ਵੀ ਇਕੱਠੇ ਰਹੇ ਨੇ, ਫਿਰ ਇਹ ਸਪੋਰਟ ਉਹਨਾਂ ਦੀ ਕਰਦੇ ਨੇ। ਉਸ ਤੋਂ ਬਾਅਦ ਇੱਕ ਸੰਗਰੂਰ ਕੈਂਪੇਨ ਲਈ ਸਟਾਰ ਪ੍ਰਚਾਰਕਾਂ ਦੀ ਜਿਹੜੀ ਸੂਚੀ ਉਹ ਜਾਰੀ ਹੁੰਦੀ ਆ, ਉਸ ਸੂਚੀ ਦੇ ਵਿੱਚ ਦਲਵੀਰ ਗੋਲਡੀ ਦਾ ਨਾਮ ਨਹੀਂ ਆਉਂਦਾ। ਉਦੋਂ ਵੀ ਨਾਰਾਜ਼ਗੀ ਦੇਖੀ ਦੇਖੀ ਕਿ ਦਲਵੀਰ ਗੋਲਡੀ ਨੇ ਕਿਹਾ ਕਿ ਮੇਰਾ ਨਾਮ ਨਹੀਂ ਆਇਆ, ਕਿਉਂਕਿ ਮੈਂ ਵੀ ਇੱਕ ਵੱਡਾ ਚਿਹਰਾ ਗਾ, ਲੋਕ ਮੇਰੇ ਨਾਲ ਜੁੜੇ ਹੋਏ ਨੇ, ਧੂਰੀ ਦਾ ਵੱਡਾ ਜਿਹੜਾ ਮੰਡੇਟ ਆ ਮੇਰੇ ਨਾਲ ਤੁਰਦਾ ਗਾ, ਲੋਕ ਮੇਰੇ ਨਾਲ ਤੁਰਦੇ, ਲੋਕ ਮੇਰੀ ਗੱਲ ਸੁਣਦੇ ਨੇ, ਪਿੰਡਾਂ ਦੀਆਂ ਬੀਬੀਆਂ ਮੇਰੀ ਗੱਲ ਸੁਣਦੀਆਂ ਨੇ, ਪਰ ਮੇਰਾ ਨਾਮ ਨਹੀਂ ਆਇਆ। ਉਸ ਤੋਂ ਬਾਅਦ ਨਿਰਾਸ਼ ਹੁੰਦੇ ਨੇ, ਨਿਰਾਸ਼ ਹੋਣ ਤੋਂ ਬਾਅਦ ਫਿਰ ਇਹ ਆਤਮ ਚਿੰਤਨ ਜਾਂਦੇ ਨੇ, ਇਹ ਕਹਿੰਦੇ ਨੇ ਕਿ ਮੇਰਾ ਪਾ ਕਿਸੇ ਪਾਰਟੀ ਨਾਲ ਸੰਬੰਧ ਨਹੀਂ। ਦੋ ਮਹੀਨੇ ਘਰੇ ਬੈਠਦੇ ਨੇ, ਇੰਟਰਵਿਊ ਤੇ ਇੰਟਰਵਿਊ, ਇੰਟਰਵਿਊ ਤੇ ਇੰਟਰਵਿਊ ਕਰਦੇ ਨੇ, ਭਗਵੰਤ ਮਾਨ ਬਾਰੇ ਬਹੁਤ ਕੁਝ ਬੋਲਦੇ ਨੇ, ਮੀਤ ਹੇਰ ਬਾਰੇ ਬਹੁਤ ਕੁਝ ਬੋਲਦੇ ਨੇ, ਸੁਖਪਾਲ ਖਹਿਰਾ ਬਾਰੇ ਬਹੁਤ ਕੁਝ ਬੋਲਦੇ ਨੇ। ਔਰ ਉਸ ਤੋਂ ਬਾਅਦ ਫਿਰ ਕੀ ਗੱਲਾਂ ਉਲਝ ਜਾਂਦੀਆਂ ਨੇ, ਫਿਰ ਜੋ ਕਾਂਗਰਸ ਆਉਣ ਦੇ ਸੰਕੇਤ ਦਿੰਦੇ ਨੇ। ਫਿਰ ਜਿਹੜੇ ਪ੍ਰਤਾਪ ਸਿੰਘ ਬਾਜਵਾ ਨੇ, ਐਲਓਪੀ ਨੇ, ਪੰਜਾਬ ਵਿਧਾਨ ਸਭਾ ਦੇ ਐਲਓਪੀ ਨੇ, ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਦਲਵੀਰ ਗੋਲਡੀ ਨੂੰ ਪਾਰਟੀ 'ਚ ਵਾਪਸ ਆਉਣ ਨਹੀਂ ਦਿੱਤਾ ਜਾਏਗਾ। ਇਹ ਵੱਡਾ ਬਿਆਨ ਉਹਨਾਂ ਨੇ ਕਿਹਾ ਕਿ ਅਸੀਂ ਕਿਸੇ ਨੂੰ ਵੀ ਪਾਰਟੀ ਨਹੀਂ ਆਉਣ ਦਿੱਤਾ ਦੇਵਾਂਗੇ, ਕੋਈ ਉੱਧਰ ਚਲੇ ਜਾਂਦਾ, ਕੋਈ ਉੱਧਰ ਚਲੇ ਜਾਂਦਾ। ਤਾਂ ਉਹ 'ਚ ਅੱਜ ਜਦੋਂ ਦਲਵੀਰ ਗੋਲਡੀ ਵਾਪਸ ਆਏ ਨੇ ਤਾਂ ਪ੍ਰਤਾਪ ਸਿੰਘ ਬਾਜਵਾ ਦੇ ਘਰੇ ਇਹ ਇਹਨਾਂ ਦੀ ਵਾਪਸੀ ਹੋਈ ਆ। ਇਹ ਵੱਡੀ ਗੱਲ ਇਹ ਹੈਗੀ, ਇਹ ਐਲਓਪੀ ਜਿਹੜੇ ਸਾਹਿਬ ਨੇ ਉਹਨਾਂ ਦੇ ਘਰੇ ਵਾਪਸੀ ਹੋਈ ਆ, ਉਹਨਾਂ ਦੇ ਘਰੇ ਗਲ 'ਚ ਜਿਹੜਾ ਇਹਨਾਂ ਦਾ ਚੋਣ ਨਿਸ਼ਾਨ ਦਾ ਸਿਰੋਪਾਉ ਆ ਉਹ ਪਾ ਕੇ ਇਹਨਾਂ ਨੂੰ ਪਾਰਟੀ ਵਿੱਚ ਵਾਪਸ ਲਿਆਂਦਾ ਗਿਆ ਹੈਗਾ।
ਕੁਲਵੰਤ, ਇਹਦੇ ਵਿੱਚ ਇੱਕ ਚੀਜ਼ਾਂ ਕੁਝ ਹੋਰ ਵੀ ਸਾਹਮਣੇ ਆਈਆਂ ਕਿ ਕੁਝ ਸ਼ਰਤਾਂ ਵੀ ਰੱਖੀਆਂ ਗਈਆਂ ਉਹਨਾਂ ਜੁਆਇਨਿੰਗ ਨੂੰ ਲੈ ਕੇ।
ਜੀ, ਸ਼ਰਤਾਂ ਦੇਖੋ ਕਲੇਰ ਸਾਹਿਬ, ਸ਼ਰਤਾਂ ਹਾਲੇ ਫਿਲਹਾਲ ਸ਼ੋਅ ਨਹੀਂ ਕੀਤੀ ਗਈਆਂ, ਪਰ ਇੱਕ ਸ਼ਰਤ ਜ਼ਰੂਰ ਇਹ ਗਈ ਸੀ ਕਿ ਮੀਡੀਆ ਸੋਸ਼ਲ ਮੀਡੀਆ ਸਾਹਮਣੇ ਆਈ ਸੀ ਕਿ ਅਠਾਈ ਸਾਲ ਤੱਕ ਚੋਣ ਨਹੀਂ ਲੜ ਸਕਦੇ। ਇਹ ਸ਼ਰਤ ਜ਼ਰੂਰ ਨਿਕਲ ਕੇ ਸਾਹਮਣੇ ਆਈ ਸੀ, ਪਰ ਅਠਾਈ ਸਾਲ ਦਾ ਲੰਬਾ ਐਡਾ ਸੰਤਾਪ ਤਾਂ ਕੋਈ ਵੀ ਲੀਡਰ ਨਹੀਂ ਭੁਗਤਣਾ ਚਾਹੀਦਾ।
ਮਤਲਬ ਮੇਬੀ ਪੰਜ ਸਾਲ ਜਾਂ ਛੇ ਸਾਲ ਦੀ ਗੱਲ ਚੱਲਦੀ ਪਈ ਸੀ ਕੁਝ ਸੋਸ਼ਲ ਮੀਡੀਆ ਤੇ, ਇਸ ਦੇ ਵਿੱਚ ਕਿੰਨਾ ਕੁ ਸੱਚ ਹੈ ਉਹਨਾਂ ਵਾਲੇ ਦਿਨਾਂ ਦੇ ਵਿੱਚ ਪਤਾ ਚੱਲ ਜਾਣਾ।
ਹਾਂਜੀ
ਪਰ ਦੂਸਰੇ ਪਾਸੇ ਜਿਹੜਾ ਪੰਜਾਬ ਦੇ ਵਿੱਚ ਇੱਕ ਰਿਵਾਜ ਬਣਿਆ ਹੋਇਆ ਸੀ ਕਿ ਵਿਧਾਇਕ ਅੱਜ ਕੱਲ੍ਹ ਵੱਡੀਆਂ ਪਾਰਟੀਆਂ ਦੇ ਵਿੱਚ ਜਾਣ ਲੱਗ ਪਏ ਸੀ, ਇੱਕ ਵਾਰ ਫੇਰ ਤੋਂ ਦਲੇਰੀ ਦਿਖਾਈ ਹੈ ਇਹਨਾਂ ਦੇ ਵੱਲੋਂ ਤੇ ਆਪਣੀ ਪੁਰਾਣੀ ਪਾਰਟੀ ਦੇ ਵਿੱਚ ਮੁੜ ਤੋਂ ਜੁਆਇਨਿੰਗ ਕੀਤੀ ਹੈ, ਇੱਕ ਚੰਗਾ ਸੰਕੇਤ ਵੀ ਹੈ।
ਜੀ, ਜੀ ਬਿਲਕੁਲ ਸਕਲੇ ਸਾਹਿਬ, ਚੰਗਾ ਸੰਕੇਤ ਹੈ, ਵਾਪਸੀ ਕੀਤੀ ਹੈ, ਕਿਉਂਕਿ ਜਿਹੜੀ ਪਾਰਟੀ ਨਾਲ ਆਪਾਂ ਪਹਿਲਾਂ ਤੁਰ ਪੈਂਦੇ ਹਾਂ ਉਹ ਆਪਣੀ ਮਾਂ ਪਾਰਟੀ ਹੁੰਦੀ ਹੈ, ਚਾਹੇ ਉਹ ਕੋਈ ਵੀ ਪਾਰਟੀ ਹੋਵੇ। ਪਰ ਕਿਤੇ ਨਾ ਕਿਤੇ ਦੇਖਿਆ ਜਾਂਦਾ ਹੈਗਾ ਕਿ ਸੱਤਾ ਦੇ ਲਾਲਚ ਨੂੰ, ਕੁਰਸੀ ਦੇ ਲਾਲਚ ਨੂੰ ਲੋਕ ਛੇਤੀ ਸ਼ਾਰਟਕਟ ਭਾਲਦੇ ਆ ਕਿ ਸਾਨੂੰ ਸ਼ਾਰਟਕਟ ਮਿਲ ਜਾਵੇ। ਮਸਲਾ ਇਹਨਾਂ ਦਾ ਇਹ ਸੀਗਾ ਕਿ ਸ਼ਾਇਦ ਮੈਨੂੰ ਕਿਸੇ ਪਲੈਨਿੰਗ ਕਮੇਟੀ ਦਾ ਪ੍ਰਧਾਨ ਬਣਾ ਦੇਣਗੇ, ਮੈਨੂੰ ਸੰਗਰੂਰ ਦਾ ਪ੍ਰਧਾਨ ਬਣਾ ਦੇਣਗੇ ਜਾਂ ਮੈਨੂੰ ਕਿਸੇ ਹੋਰ ਵੱਡੇ ਵਿੰਗ ਦਾ ਪ੍ਰਧਾਨ ਬਣਾ ਦੇਣਗੇ ਆਮ ਆਦਮੀ ਪਾਰਟੀ 'ਚ। ਇਹ ਮਨਸ਼ਾ ਲੈ ਕੇ ਸ਼ਾਇਦ ਦਲਵੀਰ ਗੋਲਡੀ ਆਏ ਸੀ, ਪਰ ਇਹ ਇਹਨਾਂ ਦੀ ਮਨਸ਼ਾ ਪੂਰੀ ਨਹੀਂ ਹੋਈ, ਕਿਉਂਕਿ ਜਿਹੜੀ ਆਮ ਆਦਮੀ ਪਾਰਟੀ ਇਹਦੇ ਵਿੱਚ ਪਹਿਲਾਂ ਹੀ, ਕਿਉਂਕਿ ਜਿਹੜਾ ਸੰਗਰੂਰ ਆ ਉਹ ਰਾਜਧਾਨੀ ਆ, ਗੜ੍ਹ ਆ ਆਮ ਆਦਮੀ ਪਾਰਟੀ ਦਾ, ਇੱਥੋਂ ਪੈਦਾ ਹੋਈ ਹੈ। ਇੱਥੇ ਦੀ ਲੀਡਰਸ਼ਿਪ ਬਹੁਤ ਜ਼ਿਆਦਾ ਹੈਗੀ, ਬਹੁਤ ਬਹੁਤਾਤ ਲੀਡਰਸ਼ਿਪ ਸੰਗਰੂਰ ਦੀ ਆ। ਤਾਂ ਕਰਕੇ ਧੂਰੀ, ਸੰਗਰੂਰ, ਮਲੇਰਕੋਟਲਾ, ਬਰਨਾਲਾ, ਇਹ ਜਿਹੜੇ ਜ਼ਿਲ੍ਹੇ ਨੇ, ਚਾਰ ਜ਼ਿਲ੍ਹੇ ਨੇ ਜਾਂ ਚਾਰ ਹਲਕੇ ਕਹਿ ਲਈਏ, ਇਹ ਚਾਰੇ ਹਲਕਿਆਂ ਦੇ ਵਿੱਚ ਬਹੁਤ ਵੱਡੀ ਲੀਡਰਸ਼ਿਪ ਬੈਠੀ ਆ, ਜਿਸ ਕਾਰਨ ਦਲਵੀਰ ਗੋਲਡੀ ਨੂੰ ਜਗ੍ਹਾ ਨਹੀਂ ਮਿਲੀ।
ਠੀਕ ਹੈ, ਤੁਸੀਂ ਸਮਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਤਾਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆਉਂਦੀ ਪਈ ਹੈ ਕਿ ਦਲਵੀਰ ਗੋਲਡੀ ਦੀ ਜਿਸ ਤਰ੍ਹਾਂ ਇੱਕ ਵਾਰ ਮੁੜ ਤੋਂ ਐਂਟਰੀ ਕਾਂਗਰਸ ਦੇ ਵਿੱਚ ਹੋ ਗਈ ਹੈ ਤੇ ਆਉਣ ਵਾਲੀਆਂ ਇਲੈਕਸ਼ਨਸ ਦੇ ਵਿੱਚ ਕੁਝ ਕੀ ਸਮੇਂ ਦਾ, ਮਤਲਬ ਸਾਲ ਦਾ ਵਕਫਾ ਬਾਕੀ ਰਹਿ ਗਿਆ, ਇਸ ਦੇ ਵਿੱਚ ਜੇਕਰ ਪੰਜਾਬੀ ਦੀ ਕਹਾਵਤ ਦੀ ਗੱਲ ਕੀਤੀ ਜਾਵੇ, ਕੁੰਡੀਆਂ ਦੇ ਸਿੰਗ ਫਸਣਗੇ ਹੋ ਸਕਦਾ ਹੈ, ਕਿਉਂਕਿ ਦਲਬੀਰ ਗੋਲਡੀ ਜਿਹੜੇ ਕਿਸੇ ਵੇਲੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਬਹਿ ਕੇ ਜੋ ਵੱਡੀਆਂ ਵੱਡੀਆਂ ਉਸ ਵੇਲੇ ਗੱਲਾਂ ਆਖੀਆਂ ਗਈਆਂ ਸਨ, ਪਰ ਉਸ ਤੋਂ ਬਾਅਦ ਸਟਾਰ ਪ੍ਰਚਾਰਕ ਦੀ ਲਿਸਟ ਦੇ ਵਿੱਚ ਵੀ ਉਹਨਾਂ ਦਾ ਨਾਮ ਨਹੀਂ ਆਇਆ ਸੀ। ਅਜਿਹੇ ਦੇ ਵਿੱਚ ਆਉਣ ਵਾਲੀ ਵਿਧਾਨ ਸਭਾ ਤੇ ਦੂਸਰੇ ਪਾਸੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਵੱਡੇ ਸਮੀਕਰਨ ਬਣ ਕੇ, ਇਸ ਤੇ ਸਾਡੀ ਨਜ਼ਰ ਬਣੀ ਰਹੇਗੀ।